ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਸ਼ਿਕਾਰ ਮਾਛੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਵਹਿੜ ਦਿਖਾਉਣੀ, ਬਹੁਤ ਖੂਬਸੂਰਤ ਵਹਿੜ ਆ ਤੇ ਚੰਗੇ ਕੱਦ ਕਾਠ ਵਾਲੀ ਤੇ ਚੰਗੇ ਮਿਲਕ ਰਿਕਾਰਡ ਵਾਲੀ ਆ। ਤੇ ਆਪਾਂ ਪਹੁੰਚੇ ਆ ਜੋਬਨ ਵੀਰ ਹੋਣਾ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਵਧੀਆ, ਕਿਰਪਾ, ਤੁਸੀਂ ਸੁਣਾਓ?
ਵਾਹ ਵਧੀਆ ਵੀਰ ਜੀ, ਵਧੀਆ।
ਹੋਰ ਠੀਕ ਠਾਕ ਪਰਿਵਾਰ?
ਵਾਹ ਵਧੀਆ ਵਧੀਆ, ਤੁਸੀਂ ਸੁਣਾਓ ਕਿੱਦਾਂ ਸਿਹਤਾਂ?
ਹਾਂਜੀ ਹਾਂਜੀ, ਕਿਰਪਾ ਵਾਹਿਗੁਰੂ ਦੀ।
ਹਾਂਜੀ, ਚਲੋ ਵਧੀਆ ਚਾਹੀਦਾ।
ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਮੇਰਾ ਜੋਬਨ, ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਇਕਿਆਸੀ ਨੌ ਪੰਜਾਹ ਵੀਹ ਅੱਠ ਬਵੰਜਾ।
ਠੀਕ ਹੈ ਜੀ।
ਹਾਂਜੀ।
ਤੇ ਐਤਕੀ ਬਹੁਤ ਨਗੀਨਾ ਲਿਆਂਦਾ ਲੱਭ ਕੇ।
ਹਾਂਜੀ ਵੀਰ ਜੀ, ਏਦਾਂ ਆਉਂਦੇ ਜਾਂਦੇ ਰਹਿੰਦੇ ਆ ਲਗਭਗ।
ਹਾਂਜੀ।
ਦੋ ਵੈੜਾਂ ਪਹਿਲਾਂ ਵੇਚ ਗਈਆਂ, ਇਹ ਹੁਣੇ ਘੰਟਾ ਕੁ ਪਹਿਲਾਂ ਆਈ ਹੈ ਤੇ ਸਵੇਰੇ ਮਤਲਬ ਅੱਠ ਨੌ ਵਜੇ ਸੂਈ ਹੈ।
ਠੀਕ ਹੈ ਠੀਕ ਹੈ, ਬਿਲਕੁਲ ਤਾਜੀ ਸੂਈ ਆ ਤੇ ਚੈੱਕ ਕਰ ਸਕਦੇ ਤੁਸੀਂ।
ਹਾਂਜੀ ਹਾਂਜੀ, ਤਾਜ਼ੀ ਸੂਈ ਹੈ। ਹਾਂਜੀ।
ਜਿਹਨੂੰ ਆਪਾਂ ਨਗੀਨਾ ਕਹਿ ਮੰਨਦੇ, ਉਹੀ ਨਗੀਨਾ ਪੇਸ਼ ਕੀਤਾ ਤੁਹਾਡੀ ਅੱਜ ਕਚਹਿਰੀ ਵਿੱਚ। ਚੈੱਕ ਕਰ ਸਕਦੇ ਜੀ, ਪਹਿਲਾ ਸੂਆ ਸੂਈ।
ਪਹਿਲਾ ਸੂਆ, ਚਾਰ ਦੰਦ ਮੂੰਹ ਦੀ ਹੈ।
ਠੀਕ ਹੈ ਜੀ, ਦੰਦਾਂ ਚੋਂ ਚਾਰ ਦੰਦ ਜੇ ਤੇ ਬਹੁਤ ਖੂਬਸੂਰਤ ਵਹਿੜ ਆ।
ਹਾਂਜੀ।
ਤੇ ਆਜੋ ਹੁਣ ਤੁਹਾਨੂੰ ਆਪਾਂ ਖੋਲ ਕੇ ਵਿਖਾਉਂਦੇ ਆ।
ਹੁਣ ਨੁਕਰੀ ਘੋੜੀ ਹੈ ਭਾਜੀ, ਵੇਖ ਲਓ, ਅੱਖਾਂ ਵੇਖੋ ਕਿੱਦਾਂ, ਫੇਸ ਕੁਆਲਿਟੀ, ਬਰੀਡ ਵੇਖੋ ਭਾਜੀ ਵੱਛੀ ਦੀ।
ਬਹੁਤ ਸ਼ਾਨਦਾਰ ਆ, ਬਹੁਤ ਹੀ ਜ਼ਿਆਦਾ ਬਰੀਡ ਦੇ ਵਿੱਚ। ਇਹ ਇਹ ਕਿਹੜੀ ਦੀ ਭਲਾ ਪਤਾ ਜੀ ਕੋਈ?
ਭਾਜੀ ਇਹ ਪਾਈਪਰ ਦੀ ਆਪ ਆ।
ਪਾਈਪਰ, ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ, ਰਮਾਡਾ ਦਾ ਟੀਕਾ ਲੱਗਾ ਇਹਨੂੰ, ਦੂਜਾ ਕਿ ਨਹੀਂ ਵੱਛਾ ਦਿੱਤਾ ਇਹਨੇ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਚੰਗੇ ਖਾਨਦਾਨ ਚੋਂ ਆ ਗਈ ਜੇ।
ਹਾਂਜੀ ਹਾਂਜੀ,
ਤੇ ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ ਆ, ਨੁੱਕਰੀ ਘੋੜੀ ਲੱਗਦੀ ਆ।
ਆ ਵੇਖੋ,
ਆ ਲਾਗੇ ਤੋਂ ਮਾੜਾ ਜਿਹਾ ਅੱਗੇ ਤੋਂ ਦਿਖਾਇਓ ਫੇਸ ਕੁਆਲਿਟੀ। ਹਾਂਜੀ ਬਾਈ ਜੀ, ਚੈੱਕ ਕਰੋ, ਬਹੁਤ ਖੂਬਸੂਰਤ ਵਹਿੜ ਆ। ਪਾਈਪਰ ਦੀ ਆਪ ਆ ਇਹ ਤੇ ਰਮਾਡਾ ਦਾ ਟੀਕਾ ਇਹ ਵੀਰ ਭਰਾਇਆ ਸੀ ਤੇ ਮੇਲ ਕਾਫ ਆ ਗਿਆ ਜੀ ਪਿੱਛੇ। ਚੈੱਕ ਕਰ ਸਕਦੇ ਤੁਸੀਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਆ, ਬਹੁਤ ਸ਼ਾਨਦਾਰ ਇਹਦਾ। ਚੰਗੀ ਕੱਦ ਕਾਠ ਵਾਲੀ ਆ। ਲੈ ਆਓ ਵੀਰ ਜੀ।
ਬਹੁਤ ਚੰਗੀ ਆ ਇਹ, ਥੋੜਾ ਜਿਹਾ ਲੱਪਾ ਲੁੱਪਾ ਜਿਹਾ ਲੱਗਾ ਵਾ।
ਹਾਂਜੀ ਹਾਂਜੀ, ਬਿਲਕੁਲ ਤਾਜ਼ੀ ਸੂਈ, ਉਹਦੇ ਕਰਕੇ ਥੋੜਾ ਜਿਹਾ ਲੱਪਾ ਲੱਗਾ ਵਾ।
ਹਾਂਜੀ
ਕਿੰਨਾ ਕੁ ਦੁੱਧ ਚਵਾਈ ਜਾਊਗੀ ਭਾਜੀ?
ਹਾਂਜੀ, ਦੁੱਧ ਭਾਜੀ ਚੌਵੀ ਪੱਚੀ ਕਿਲੋ ਦਊਗੀ ਹਜੇ।
ਕਿੰਨਾ ਕੁ ਚਵਾਈ ਜਾਊ ਦੁੱਧ?
ਹੁਣ ਵੀ ਸਵੇਰੇ ਇਹਦੇ ਥੱਲੋਂ ਕੋਈ ਛੇ ਕੁ ਕਿਲੋ ਚੋਇਆ ਹੋਣਾ ਮਤਲਬ।
ਠੀਕ ਹੈ ਠੀਕ ਹੈ ਜੀ।
ਹਾਂਜੀ, ਜਦੋਂ ਜੇਰ ਸੁੱਟੀ ਇਹਨੇ ਉਦੋਂ ਆਪਾਂ ਲਈ ਹੈ।
ਅੱਛਾ ਜੀ।
ਹਾਂਜੀ, ਬਹੁਤ ਜ਼ਿਆਦਾ ਚਵਾ ਪਸਮਾ ਵਧੀਆ ਲੱਗਾ ਵੱਛੀ ਨੂੰ।
ਠੀਕ ਹੈ ਠੀਕ ਹੈ ਜੀ। ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾਉਂਦੇ ਆ।
ਹਾਂਜੀ, ਬਾਕੀ ਵੀਰ ਜੀ ਜਿਹਨੂੰ ਪਰਖ ਆ ਉਹਨੇ ਹੀ ਲੈਣੀ ਹੈ, ਦੂਜਿਆਂ ਨੂੰ।
ਹਾਂਜੀ, ਬਿਲਕੁਲ ਸਹੀ ਗੱਲ, ਬਿਲਕੁਲ।
ਹਾਂਜੀ ਹਾਂਜੀ, ਜਿਹਨੂੰ ਤੇ ਇਸ ਚੀਜ਼ ਦਾ ਪਤਾ ਵਾ, ਨੌਲੇਜ ਆ।
ਹਾਂਜੀ ਭਾਜੀ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ ਥਣਾਂ ਦਾ ਸਾਈਜ਼ ਗਿਆ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਹਾਂਜੀ।
ਬਹੁਤ।